ਹਵਾ ਬੜੀ ਅੱਜ ਚੱਲਣ ਡਈ ਆ ਵੀ, ਰਾਤੀ ਮੀਂਹ ਬੜਾ ਪਿਆ ਤੇ ਮੌਸਮ ਠੰਡਾ ਜਿਹਾ ਹੋ ਗਿਆ ਵੈਸੇ, ਗਰਮੀ ਘਟ ਗਈ ਆ, ਠੰਡ ਹੀ ਲੱਗਣ। ਤੇ ਮੈਂ ਸਲੂਨ ਪਹੁੰਚ ਗਿਆ ਹੁਣ। ਪਹਿਲਾਂ ਥੋੜੀ ਬਹੁਤੀ ਸਫਾਈ ਕਰ ਲਈਏ, ਬਾਕੀ ਆਂਟੀ ਨੇ ਆਣਾ ਨਾ, ਝਾੜੂ ਪੋਚਾ ਕਰ ਦੇਣਾ, ਡਸਟਿੰਗ ਵਗੈਰਾ ਕਰ ਲਈਏ ਯਾਰ।
ਇਹ ਪਿੱਛੇ ਬੰਦਾ
ਉਹਨੇ ਲਾਇਆ ਜੋਤੀ ਨੇ, ਰੋਟੀ ਪਿੱਛੇ ਭੱਜਿਆ ਬੰਦਾ।
ਰੋਟੀ ਪਿੱਛੇ ਭੱਜਿਆ ਬੰਦਾ ਮਾਰੀ ਕਿੱਦਾਂ।
ਮੇਰਾ ਗਾਣਾ ਨਾ ਲਾ, ਮੈਂ ਤੈਨੂੰ ਦੱਸਤਾ ਹੀ, ਆਪਣੇ ਬੜੀ ਤੇ ਲਾ ਨਹੀਂ ਦਿੰਦੀ। ਖਬਰਦਾਰ ਜੀ ਮੇਰਾ ਗਾਣਾ ਲਾਇਆ।
ਬੋਲ ਬੋਲ, ਫੇਰ ਬੋਲ ਦੇ।
ਰੋਟੀ ਪਿੱਛੇ
ਖਬਰਦਾਰ ਜੀ ਮੇਰਾ ਗਾਣਾ ਲਾਇਆ।
ਕੱਲ ਆਉਂ ਕਹਦੇ ਗਾਣਾ ਸੁਣਾ ਦੇ, ਕਹਿ ਰੋਟੀ ਪਿੱਛੇ ਭੱਜਿਆ ਬੰਦਾ, ਬੋਲਦੇ ਬੋਲਦੇ।
ਲਾ। ਰੋਟੀ ਪਿੱਛੇ ਭੱਜਿਆ ਬੰਦਾ ਮਰ ਗਈ ਕਿੱਦਾਂ।
ਵੀਰ ਜੀ, ਸ਼ਦੈਣ ਜੀ ਕੁੜੀ ਟੀਵੀ ਚ ਆਈ ਦੀ ਅੱਗੇ, ਸ਼ਦੈਣ ਕੁੜੀ ਨੀ ਜਿਹੜੀ ਉਸ ਟੀਵੀ ਚ ਆਈ ਦੀ ਸੀ।
ਮੈਂ ਜੁੱਤੀ ਮਾਰ ਲੈਣੀ ਆ।
ਤੇ ਤੈਨੂੰ ਕਹਿੰਦੀ ਤੈਨੂੰ ਕਹਿੰਦੀ ਕਹ ਜੋਤੀ ਦੀਦੀ ਮੈਨੂੰ ਨਾ ਬੋਲੋ ਤੁਸੀਂ।
ਹੂੰ। ਮੈਂ ਬੋਲਣਾ ਨਹੀਂ ਤੈਨੂੰ।
ਬੋਲਣਾ ਹੀ ਬੋਲਣਾ ਮੈਂ ਸੋਹਣਾ ਹੀ ਬੋਲ।
ਹਾਂ, ਮੈਂ ਕਹਾ ਮੈਨੂੰ ਨਾ ਬੁਲਾਓ, ਕਹ ਜੋਤੀ ਦੀਦੀ ਮੈਨੂੰ ਨਾ ਬੁਲਾਓ।
ਮੈਂ ਗੁੜੀਆ ਲੈ ਲੈਣੀ ਤੇ ਬੜੀ ਗੁੜੀਆ।
ਹਾਂ
ਓਹੋ।
ਮੰਮਾ।
ਹਾਂ, ਭਾਈ ਆ ਗਈ, ਪਰ ਉਹਨਾਂ ਨੇ ਪਤਾ ਪਤਾ ਉਹ ਫੋਨ 'ਚ ਰੁੱਝੀ। ਚੱਲ ਚੱਲਿਆ ਵਾ, ਗਿਆ ਅਗਲਾ ਗਾਂ। ਕਹਿੰਦੀ ਆ ਵੀ ਲਿਪਸਟਿਕ ਲਾ ਕੇ ਦੋ।
ਅੱਖਾਂ ਕੋ।
ਸਾਹਮਣੇ ਵੇਖੋ ਸ਼ੀਸ਼ੇ 'ਚ, ਉਧਰ ਫੋਨ 'ਚ, ਉਧਰ ਦੇਖੋ ਉਧਰ।
ਸ਼ੀਸ਼ੇ 'ਚ ਵੇਖ।
ਹਾਂ, ਐਂ ਕਰ ਦੋ ਨਾ, ਐਂ ਕਰਕੇ, ਐਂ ਕਰ ਦੋ।
ਕਿਹੜੀ ਲਿਪਸਟਿਕ ਲਾਈ ਹੋਈ ਇੰਨੀ ਡਾਰਕ?
ਹਾਂ, ਐਂ ਵੇਖੋ।
ਉਹਦੀ ਮਾਂ ਫੇਰ।
ਵਾਹ,
ਮਨਜੋਤ ਦੀ ਹਾਏ, ਕਿਹੜੀ ਲਿਪਸਟਿਕ ਲਾਈ ਇਹਨੇ ਇੰਨੀ ਡਾਰਕ?
ਇਹਨੇ ਉਹ ਲਾਈ ਆ ਬਾ, ਉਹਦੇ ਉੱਤੇ ਲਾਤੀ ਆ ਬਸ ਡਬਲ ਕਰਕੇ। ਲਿਪਸਟਿਕ ਚੈੱਕ ਕਰੋ, ਐਂ ਦਿਖਾਓ ਭਲਾ ਲਿਪਸਟਿਕ ਕਿੱਦਾਂ ਹੈ। ਕਿਵੇਂ ਪਰੀ ਤੂੰ? ਉਹ ਵਾਹ, ਸ਼ੇਡ ਹੀ ਬੜੀ ਪਿਆਰੀ ਬਣੀ ਹੈ ਇਹਦੇ। ਧਿਆਨ ਧਿਆਨ ਧਿਆਨ। ਇਹ ਸਟਿੱਕਰ ਜਿਹਾ ਲੱਗਾ ਸਾਈਡ ਤੋਂ, ਉਹ ਕੱਟਣ ਦੀ sandeep. ਚੱਲ ਵੀ ਸਹੀ ਹੋ ਗਿਆ। ਓਕੇ, ਚਲੋ ਚਲੀਏ ਬਸ, ਠੀਕ ਹੈ ਵੀ। ਇਹ ਮੀਨੂ ਦੀਦੀ ਵਾਲਾ ਅੱਜ ਸੂਟ ਪਾਇਆ ਜਿਹੜਾ ਉਹਨੇ ਭੇਜਿਆ ਸੀ। ਬਸ ਇਹ ਵੀ ਪਜਾਮੇ ਇਹਦੀ ਇਹ ਇਹਦੇ ਨਾਲ ਮੈਚ ਕਰਦੀ, ਬਾਕੀਆਂ ਦੀਆਂ ਜੀਨਾਂ ਲਿਆਉਣੀਆਂ। ਅੱਜ ਵੇਖਦਾ ਜਾਂ ਅੱਜ ਲਿਆਉਂਗਾ ਜਾਂ ਕੱਲ੍ਹ ਲਿਆਵਾਂਗੇ। ਠੀਕ ਆ,
ਕਿੱਥੇ ਚੱਲੇ ਆਪਾਂ?
ਅੱਜ ਨਾ ਆਉਂਗਾ ਜੇ ਟਾਈਮ ਹੋਇਆ ਫਿਰ, ਜਾਂ ਅੱਜ ਜੀਨਾਂ ਲੈ ਆਵਾਂਗਾ ਜਾਂ ਕੱਲ੍ਹ ਲੈ ਆਵਾਂਗਾ। ਠੀਕ ਆ।
ਮੰਮਾ ਜਹਾਜ਼ ਤੇ ਜਾਣ ਲੱਗੇ।
ਕੀ ਕਹਿੰਦੀ?
ਜਹਾਜ਼ ਤੇ।
ਕਹਿੰਦੀ ਜਹਾਜ਼ ਤੇ ਜਾਣ ਲੱਗੇ ਨਾ। ਤੇ ਮੋ- ਮੋਟਰਸਾਈਕਲ ਡੈਡੀ ਨੇ ਖੜਿਆ ਤੇ ਗੱਡੀ ਲੱਗੀ ਆ ਏਜੰਸੀ ਤੇ। ਅੱਜ ਹੁਣ ਬੈਟਰੀ ਤੇ ਜਾਣਾ ਪਊਗਾ ਸਲੂਨ ਆਪਾਂ ਨੂੰ। ਤੇ ਮੈਂ ਇੱਥੇ ਆਇਆ ਰੋਡ ਤੇ ਅੱਜ ਇਕੱਲਾ ਹੀ, ਇੱਥੋਂ ਹੁਣ ਬੈਟਰੀ ਕਰਕੇ ਤੇ ਘਰੇ ਲੈ ਜਾਣਾ, ਘਰੋਂ ਫਿਰ ਸੰਦੀਪ ਉਹਨਾਂ ਨੂੰ ਬਾਹਰ ਲੂੰਗਾ ਮੈਂ, ਫਿਰ ਜਾਵਾਂਗੇ ਸਲੂਨ ਆਪਾਂ। ਭੱਜੀ ਹੁੰਦੀ। ਚਲੋ ਜੀ, ਬੈਟਰੀ ਤੇ ਜਾਵਾਂਗੇ। ਠੀਕ ਆ, ਸੰਦੀਪ ਵੀ ਆ ਗਈ ਆ। ਕਹਿੰਦੀ ਮੈਂ ਇਕੱਲੀ ਨਹੀਂ ਬਹਿਣਾ ਹੈ, ਬੈਠੀ ਹੈ।
ਕਹਿੰਦੀ ਮੈਂ ਮਿੱਟੀ ਨਾਲ ਖੇਡਣਾ ਹੈ। ਇਹ ਕੀ ਕਰਨ ਡਈ ਆ?
ਬਾਰ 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 ਬਾਰ।
ਕਹਿੰਦੀ ਮੈਂ ਹੈਪੀ ਬਰਥਡੇ ਟੂ you ਕਰਨ ਡਈ। ਇਹ
Happy birthday to
ਕੀ ਕਰਨ ਲਿਆ?
Happy birthday to you.
ਅੱਛਾ, ਚੱਲ ਸਕੂਲ ਚੱਲ ਗਏ ਫਿਰ, ਮਗਰੋਂ ਦੀ ਛੱਡ ਆਵਾਂ ਤੈਨੂੰ।
ਉਹ ਬੰਦ ਹੋ ਗਿਆ।
ਅੱਛਾ, ਹਾਂ ਓਏ ਆ ਗਈ। ਹਾਂ, ਆ ਗਈ ਆ, ਆ ਗਈ ਆ। ਕੀ ਹਾਲ ਈ?
ਬਾਏ।
ਹਾਂ,
ਘਰ ਚਲੇ ਗਏ। Bye bye.
ਇਧਰ ਦੀ ਬਾਤ।
ਮਾਂ ਉੱਠੀ ਮਮਾ।
ਮੰਮਾ ਨੂੰ ਕਹੋ ਮੈਂ ਆ ਗਿਆ।
ਮਮਾ, ਮੈਂ ਆ ਗਿਆ ਹੁਣ।
ਮੈਂ ਆਇਆ ਵਾਂ ਵਾਲਪੇਪਰ ਲੈਣ ਵਾਸਤੇ, ਸਲੂਨ ਵਾਸਤੇ। ਆ ਨਿਕਲਣ ਡੇ ਆ ਇੱਥੇ, ਆਹ ਆ ਕਢਾਉਣ ਡਿਆ ਹੁਣ। ਤੇ ਰੇਸ਼ਮ ਭਾਜੀ ਹੁਣ ਲੱਗੇ ਹੁਣ। ਮੈਂ ਕਿਹਾ, ਕਹਿੰਦੇ ਮੈਂ ਅੱਗੇ ਕਦੀ ਆਏ ਹੋਏ ਨਹੀਂ। ਕਹਿੰਦਾ ਹਾਂ। ਮੈਂ ਕਿਹਾ ਅੱਜ ਹੁਣੇ। ਤੇ ਕਹਿੰਦੇ ਚੱਲ ਆ ਗਏ ਸਕੂਟਰੀ ਲਾ ਕੇ ਘਰੇ। ਤੇ ਮੈਂ ਕਿਹਾ ਸਕੂਟਰੀ ਲੈ ਆਓ। ਕਹਿੰਦੇ ਨਹੀਂ, ਡੈਡੀ ਨੇ ਕਦੇ ਜਾਣਾ ਹੈ ਇਹਦੇ ਕੰਮ। ਮੈਂ ਕਿਹਾ ਚੱਲ ਸਹੀ ਹੈ। ਸੰਦੀਪ ਦਾ ਵੀ ਖਿਲਾਰਾ ਸਾਂਭਣ ਮਿੰਟੋ ਮਿੰਟੀ।
ਸਾਂਭਿਆ ਨੀ ਜਾਂਦਾ ਕੁਰਸੀ ਤੇ।
ਅੱਛਾ, ਤੇ ਰੇਸ਼ਮ ਭਾਜੀ ਹੁਣ ਲੱਗੇ ਹੁਣ। ਮੈਂ ਕਿਹਾ, ਕਹਿੰਦੇ ਮੈਂ ਅੱਗੇ ਕਦੀ ਆਏ ਹੋਏ ਨਹੀਂ। ਕਹਿੰਦਾ ਹਾਂ। ਮੈਂ ਕਿਹਾ ਅੱਜ ਹੁਣੇ। ਤੇ ਕਹਿੰਦੇ ਚੱਲ ਆ ਗਏ ਸਕੂਟਰੀ ਲਾ ਕੇ ਘਰੇ। ਤੇ ਮੈਂ ਕਿਹਾ ਸਕੂਟਰੀ ਲੈ ਆਓ। ਕਹਿੰਦੇ ਨਹੀਂ, ਡੈਡੀ ਨੇ ਕਦੇ ਜਾਣਾ ਹੈ ਇਹਦੇ ਕੰਮ। ਮੈਂ ਕਿਹਾ ਚੱਲ ਸਹੀ ਹੈ। ਸੰਦੀਪ ਦਾ ਵੀ ਖਿਲਾਰਾ ਸਾਂਭਣ ਮਿੰਟੋ ਮਿੰਟੀ।
ਸਾਂਭਿਆ ਨੀ ਜਾਂਦਾ ਕੁਰਸੀ ਤੇ।
ਅੱਛਾ, ਤੇ ਰੇਸ਼ਮ ਭਾਜੀ ਹੁਣ ਲੱਗੇ ਹੁਣ। ਮੈਂ ਕਿਹਾ, ਕਹਿੰਦੇ ਮੈਂ ਅੱਗੇ ਕਦੀ ਆਏ ਹੋਏ ਨਹੀਂ। ਕਹਿੰਦਾ ਹਾਂ। ਮੈਂ ਕਿਹਾ ਅੱਜ ਹੁਣੇ। ਤੇ ਕਹਿੰਦੇ ਚੱਲ ਆ ਗਏ ਸਕੂਟਰੀ ਲਾ ਕੇ ਘਰੇ। ਤੇ ਮੈਂ ਕਿਹਾ ਸਕੂਟਰੀ ਲੈ ਆਓ। ਕਹਿੰਦੇ ਨਹੀਂ, ਡੈਡੀ ਨੇ ਕਦੇ ਜਾਣਾ ਹੈ ਇਹਦੇ ਕੰਮ। ਮੈਂ ਕਿਹਾ ਚੱਲ ਸਹੀ ਹੈ। ਸੰਦੀਪ ਦਾ ਵੀ ਖਿਲਾਰਾ ਸਾਂਭਣ ਮਿੰਟੋ ਮਿੰਟੀ।
ਸਾਂਭਿਆ ਨੀ ਜਾਂਦਾ ਕੁਰਸੀ ਤੇ।
ਅੱਛਾ, ਜੁਵੀ ਆਉਣ ਲੱਗਾ, ਜੁਵੀ ਆਉਣ ਲੱਗਾ ਈ। ਖੇਡਣਾ ਹੈ ਜੁਵੀ ਨੇ? ਚੱਲ ਆਉਣ ਲੱਗਾ। ਹੁਣ ਵਾਜਣ ਨਹੀਂ ਦੇਣ।
ਜਾ ਵੀ ਜਾ ਬੇਟਾ।
ਖੇਡਣ ਦਾ ਪੁੱਤ, ਭਾਵੇਂ ਖੇਡਣ ਦੋ, ਮੈਂ ਫਿਰ ਮਾਰਨਾ ਹੀ। ਚੱਲ ਗਏ ਰੇਸ਼ਮ ਹੋਣੀ। ਤੇ ਅੱਜ ਕੁੜੀਆਂ ਦਾ ਮੈਚ ਲੱਗਾ ਆ ਪਾਕਿਸਤਾਨ ਦਾ ਤੇ ਇੰਡੀਆ ਦਾ। ਇੰਡੀਆ ਨੇ ਜਿੱਤ ਜਾਣਾ ਹੈ। ਸੰਦੀਪ ਦੁੱਧ ਗਰਮ ਕਰਕੇ ਹਟੀ ਹਰਗੁਣ ਵਾਸਤੇ।
ਕਹਿੰਦੀ ਮੈਂ ਬੱਤੀ ਆਪ ਬੰਦ ਕਰਨੀ ਆ। ਕਰਤੀ, ਚੱਲ ਆ ਜਾ, ਆ ਜਾ ਹੁਣ।
ਕਿੱਥੇ ਹੁਣ?
ਕਿੱਦਾਂ?
ਤੂੰ ਵਧੀਆ।
ਮੇਰਾ ਕੰਨ ਨਾ ਛਿੱਲਿਆ ਉਹਦੇ ਤੇ ਬਲੱਡ ਜਿਹਾ ਨਿਕਲਦਾ ਹੈ ਤੇ ਇਹਨੂੰ ਕਹਿੰਦੀ ਪਾਪਾ ਜੀ ਕੀ ਹੋਇਆ? ਮੈਂ ਕਿਹਾ ਤੂੰ ਦੰਦੀ ਵੱਢੀ। ਕਿੰਨੇ ਵੱਢੀ ਦੰਦੀ?
ਖੂਨ ਵਗਣ ਦਾ ਵੇਖ।
ਆ ਬਲੱਡ ਡਿਆ ਨਿਕਲਣ।
ਵੇਖ ਵੇਖ। ਮੈਨੂੰ ਖਾਇਓ।
ਨਿਕਲਣ ਡਿਆ ਹੁਣ। ਇੱਥੇ ਵੀ ਡਿਆ ਵਾ ਕੰਨ ਦੇ ਲਾਗੇ ਜੀ ਇੱਥੇ ਕਿਤੇ।
ਮੈਨੂੰ ਖਾਇਓ।
ਇੱਥੇ ਹਸਪੀਟਲ ਮੈਂ ਕਰਨਾ ਜਾ ਕੇ ਪੁੱਤ।
ਹੋਰ ਪਿੱਛੇ ਜਾਣਾ ਨਹੀਂ?
ਨਹੀਂ ਪੁੱਤ।
ਖੂਨ ਵਗਿਆ ਤੁਹਾਡੇ।
ਆ ਨਹੀਂ ਪੁੱਤ, ਜਿੰਦੀ ਰਹਿ ਧੀਏ। ਕਹਿੰਦੇ ਵੀ ਖੂਨ ਨਿਕਲਿਆ ਵਾ। ਪਾਪਾ
ਆਏ।
ਮੈਂ ਤੇ ਕੋ
ਆਹੋ, ਆਹ ਕੱਪੜਾ ਜਿਹਾ ਰੱਖਿਆ ਉੱਤੇ।
ਤੂੰ ਤੂੰ ਨਾ।
ਮੰਮੀ ਲੱਗੀ ਦਵਾਈ ਲਾਉਣ ਕੰਨ ਤੇ। ਹਾਏ ਹਾਏ, ਵੇਖ ਲਾਤਾ ਓਏ, ਓਏ ਹੋਏ ਹੋਏ, ਇਹ ਇਹ ਕੀ ਲਾਇਆ ਓਏ?
ਇਹ ਕੁੜੀ ਹੈ ਇਹਨੇ ਰਾਮ
ਬੱਲੇ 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 ਬੱਲੇ, ਬੜੀ ਚੁਭੀ ਆ।
ਦਵਾਈ ਦੇ।
ਓਏ ਹੋਏ ਹੋਏ ਹੋਏ, ਬੜੇ ਵੱਟ ਨਿਕਲੇ ਓ ਹੋ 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 ਹੋ।
ਦੂਜਾ ਚੀਜ਼ ਨਾ ਦੇਈ।
ਓਏ
ਮੂੰਹ ਤੇ ਛਿਲਦਾ ਰਹਿੰਦਾ ਰਮਾਨ।
ਓਏ ਹੋਏ ਹੋਏ, ਬੜੀ ਪੀ ਹੋਈ ਓ, ਪੀ ਹੋਈ ਯਾਰ ਗੁਣ। ਓਏ ਹੈਂ?
ਮਜ਼ਾ ਆਇਆ। ਮਜ਼ਾ ਆਇਆ।
ਕਾਹਦਾ ਮਜ਼ਾ ਆਇਆ ਹੈ?
ਮਜ਼ਾ ਆਇਆ। ਮਜ਼ਾ ਆਇਆ।
ਨਹੀਂ ਪੀ ਹੋਈ ਆ।
ਮਜ਼ਾ ਆਇਆ।
ਨਹੀਂ ਆਇਆ।
ਮਜ਼ਾ ਆਇਆ। ਮਜ਼ਾ ਆਇਆ।
ਕਾਹਦਾ ਮਜ਼ਾ? ਤੇਰੇ ਬਾਅਦ ਹਾਸਾ ਆਇਆ ਹੈਂ? ਹੱਥ ਗਈ ਪੀ, ਹੱਥ ਗਈ। ਇਹ ਖਾਣ ਡਿਆ। ਕੀ ਹੋਇਆ ਵਾ? ਕਿੱਥੇ ਖੜਨਾ ਮੈਨੂੰ?
ਹੋਰ ਵੀ ਟੀਕਾ ਲਾਉਣਾ ਹੈ।
ਮੇਰੇ?
ਠੀਕ ਹੈ।
ਹਾਏ, ਮੈਂ ਨਹੀਂ ਨਹਾਉਣਾ, ਮੇਰੇ ਪੀ ਹੋਊਗੀ। ਨਹੀਂ ਨਹਾਉਣਾ ਮੈਂ, ਨਹੀਂ ਜਾਣਾ।
ਬਾਹਰ ਜਾਓ।
ਹੈ?
ਡੱਟੇ ਆ ਗਿਆ।
ਡਾਕਟਰ ਹੈਗਾ ਬਾਹਰ? ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮੈਂ ਕੱਲੀ ਲੈ ਕੇ ਆਵਾਂ।
ਨਹੀਂ, ਮੇਰੇ ਪੀਓ ਕਪੀ ਹੋਊਗੀ। ਜਦੋਂ ਨੇ ਟੀਕਾ ਲਾਇਆ, ਮੈਂ ਕਹਿੰਦਾ ਈ ਮੈਂ ਛੱਡੋ, ਮੈਂ ਜਾਣਾ, ਮੈਂ ਜਾਣਾ। ਮੈਂ ਲੁਕਣ ਲੱਗਾ, ਉਹਨਾਂ ਅੱਗੋਂ ਨੇ ਲੈ ਜਾਣਾ ਹੀ। ਲੱਗ ਜਾ, ਲੱਗ ਜਾ, ਲੱਗ ਜਾ।
ਪੱਧਰਾ ਥਾਂ ਹੋਊ, ਸੁਹਾਗਾ ਜਿਹਾ ਫਿਰਿਆ ਹੋਊ।
ਹਾਂ, ਏਦਾਂ ਰੋੜੀ ਜਰਾ, ਜਿਹੜੀ ਮੋਟੀ ਮੋਟੀ ਰੋੜੀ ਹੈ ਨਾ, ਇੱਕ ਸਾਈਡ ਤੇ ਖੜ ਕੇ ਉਹਨੂੰ ਮੈਂ ਪ੍ਰੈਸ ਕਰ ਜਰਾ ਚੰਗੀ ਤਰ੍ਹਾਂ।
ਠੀਕ ਹੈ ਇਦਾਂ?
ਬਿਲਕੁਲ ਬਿਲਕੁਲ, ਵਧੀਆ ਵਧੀਆ।
ਅਗਲਾ ਬੰਦਾ ਕੀ ਹੁੰਦਾ, ਸਲਾਹ ਕਰਨੀ ਚਾਹੀਦੀ ਹੁੰਦੀ ਭਰਾ ਨਾਲ।
ਹਾਂਜੀ ਹਾਂਜੀ।
ਭਾ ਨੇ ਤੇ ਆ ਨਜ਼ਾਰੇ ਬੰਨ੍ਹਤੇ ਫਰਮੇ ਦੇ।
ਇੱਧਰ ਮੈਂ ਕਿਹਾ ਚਲੋ ਫਰਮਾ ਨੂੰ ਚਾਹੀਦਾ, ਫਿਰ ਮੈਂ ਰੀਝ ਨਾਲ ਬਣਾਇਆ। ਫਰਮੇ ਦਾ ਤੇ ਬਾਦਸ਼ਾਹ ਹੀ ਆ ਭਾ, ਇਹਦੇ ਦਿਮਾਗ 'ਚ ਸੋਚਿਆ ਹੀ ਨਹੀਂ। ਨਹੀਂ ਨਹੀਂ, ਮੈਂ ਆਖਿਆ ਕੰਮ ਹੈ ਤਾਂ ਰੀਝ ਨਾਲ ਕਰ। ਇੱਥੇ ਨਾ ਲਸਣ ਹੋਣ ਲੱਗਾ ਲਾਉਣ। ਮੈਂ ਹਾ ਲਿਆਂਦਾ ਲਸਣ, ਆਹ ਵੱਗੀਆਂ ਜਿਹੀਆਂ ਤਿਆਰ ਕੀਤੀਆਂ। ਉੱਦਾਂ ਤੇ ਪੈਰ ਵਿੱਚ ਖੁੱਭਦਾ ਤੇ ਗੋਡੀ ਅੱਧੀ ਕੁ ਦੇਤੀ, ਅੱਧੇ ਕੁ ਨੂੰ ਅੱਧੀ ਕੁ ਆਹ ਦੇਣੀ ਆ, ਕਹੀ ਕੋਈ ਤਿਆਰ ਅੱਧੇ ਨੂੰ ਆਹ ਦੇਤੀ, ਇਹਦੇ ਵਿੱਚ ਵਿੱਚ ਆ ਜਿਹੜੇ ਪੈਰ ਲੱਗੇ। ਤੇ ਮੈਂ ਕਿਹਾ ਫਿਰ ਵੇਖਦੇ ਹਾਂ ਜੇ ਸ਼ਾਇਦ ਥੋੜ੍ਹੀ ਜਿਹੀ ਧੁੱਪ ਚੜ੍ਹ ਜੇ, ਪੈਰ ਧਰਾਵਾ ਹੋ ਹੀ ਜਾਊਗਾ। ਇੱਧਰ ਆਰੰਭ ਕਰਤਾ ਲਸਣ ਲਾਉਣਾ, ਮਿਹਨਤ ਕਰਨੀ ਸ਼ੁਰੂ ਕਰਤੀ ਆ। ਭਾ ਕਹਿੰਦਾ ਵੀ ਮੈਂ ਲਾ ਦੇਣਾ ਅੱਧੇ ਘੰਟੇ 'ਚ, ਤੇ ਮੈਂ ਵੀ ਫਿਰ ਆਖਿਆ ਵੀ ਚੰਗਾ ਹੀ ਆ, ਚੰਗੇ ਬੰਦੇ ਦੀ ਸਲਾਹ ਮੰਨ ਲੈਣੀ ਚਾਹੀਦੀ, ਨਾਲੇ ਲਵਾ ਲੈਣਾ ਚਾਹੀਦਾ, ਤੇ ਇਹੋ ਜਿਹੇ ਬੰਦੇ ਦੇ ਗੁਣ ਗਾਉਣੇ ਵੀ ਚਾਹੀਦੇ। ਲਸਣ ਚੋਬਤਾ ਸਾਰੇ ਲਾ ਤਾ, ਮਤਲਬ ਇੱਧਰ ਵੀ ਚੋਣ ਤਾ। ਖੇਡ ਮਾਲਕ ਦੀ, ਹੁਣ ਮਾਲਕ ਦੇ ਹੱਥ ਖੇਡਾਂ ਸਭ, ਆਪਣਾ ਹੀਲਾ ਵਸੀਲਾ ਕਰਤਾ ਜੀ। ਵਾਹਿਗੁਰੂ।